ਰਜਾਈ ਕੰਬਲ ਦੇ ਵਿੱਚ ਵੜਨ ਤੋਂ ਬਾਅਦ ਵੀ ਠੰਡੇ ਰਹਿੰਦੇ ਨੇ ਹੱਥ ਪੈਰ, ਤਾਂ ਸਾਵਧਾਨ ਹੋ ਜਾਓ। ਜਾਣ ਲਓ ਆ ਸੰਕੇਤ, ਹੋ ਸਕਦੀਆਂ ਨੇ ਆ ਗੰਭੀਰ ਸਮੱਸਿਆਵਾਂ। ਜੀ ਹਾਂ, ਕੜਾਕੇ ਦੀ ਠੰਡ ਦੇ ਵਿੱਚ ਜ਼ਿਆਦਾਤਰ ਲੋਕ ਰਜਾਈ ਅਤੇ ਕੰਬਲਾਂ ਦੇ ਵਿੱਚ ਰਹਿਣਾ ਚਾਹੁੰਦੇ ਨੇ ਤੇ ਰਾਤ ਨੂੰ ਜਲਦੀ ਕੰਮ ਖਤਮ ਕਰਕੇ ਉਹ ਰਜਾਈ ਕੰਬਲਾਂ ਦੇ ਵਿੱਚ ਵੜ ਕੇ ਬੈਠ ਜਾਂਦੇ ਨੇ। ਹਾਲਾਂਕਿ ਕਈ ਵਾਰ ਕੰਬਲ ਦੇ ਵਿੱਚ ਬੈਠਣ ਤੋਂ ਬਾਅਦ ਵੀ ਹੱਥ ਪੈਰ ਠੰਡੇ ਰਹਿੰਦੇ ਨੇ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਪੈਰ ਗਰਮ ਨਹੀਂ ਹੁੰਦੇ। ਰਜਾਈ ਜਾਂ ਫਿਰ ਕੰਬਲ ਪੈਰ ਢੱਕਣ ਤੋਂ ਬਾਵਜੂਦ ਵੀ ਪੈਰ ਗਰਮ ਨਹੀਂ ਹੁੰਦੇ। ਕੀ ਤੁਸੀਂ ਸੋਚਿਆ ਹੋਵੇਗਾ ਕਿ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਜੇਕਰ ਨਹੀਂ ਤਾਂ ਜਾਣੋ ਇਸ ਸਾਡੀ ਖਾਸ ਰਿਪੋਰਟ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਖਿਰ ਕੀ ਸੰਕੇਤ ਮਿਲਦੇ ਨੇ, ਕਿਉਂ ਅਜਿਹਾ ਹੁੰਦਾ ਹੈ ਕਿ ਕਾਫੀ ਸਮੇਂ ਤੱਕ ਤੁਸੀਂ ਆਪਣੇ ਹੱਥ ਪੈਰ ਕੰਬਲ ਦੇ ਵਿੱਚ ਰੱਖਦੇ ਹੋ ਪਰ ਫਿਰ ਵੀ ਠੰਡੇ ਹੀ ਠੰਡੇ ਰਹਿੰਦੇ ਨੇ। ਤਾਂ ਕਈ ਜਿਹੜੀ ਕਿ ਬਿਮਾਰੀ ਵੀ ਹੋ ਸਕਦੀ ਹੈ। ਦੱਸ ਦਈਏ ਕਿ ਕੰਬਲ ਦੇ ਵਿੱਚ ਬੈਠਣ ਦੇ ਬਾਵਜੂਦ ਵੀ ਪੈਰ ਕਿਉਂ ਨਹੀਂ ਗਰਮ ਹੁੰਦੇ? ਦਰਅਸਲ ਇਸ ਦੇ ਕਈ ਸੰਕੇਤ ਹੋ ਸਕਦੇ ਨੇ, ਜਿਵੇਂ ਕਿ ਬਲੱਡ ਸਰਕੂਲੇਸ਼ਨ ਦੀ ਦਿੱਕਤ। ਜੇਕਰ ਕੰਬਲ ਦੇ ਵਿੱਚ ਵੜਨ ਤੋਂ ਬਾਅਦ ਵੀ ਪੈਰ ਲੰਬੇ ਸਮੇਂ ਤੱਕ ਠੰਡੇ ਰਹਿੰਦੇ ਨੇ ਤਾਂ ਇਸ ਦਾ ਇੱਕ ਕਾਰਨ ਖਰਾਬ ਖੂਨ ਸੰਚਾਰ ਹੋਣਾ ਵੀ ਹੋ ਸਕਦਾ ਹੈ, ਕਿਉਂਕਿ ਜਦੋਂ ਖੂਨ ਦਾ ਪ੍ਰਵਾਹ ਠੀਕ ਨਹੀਂ ਹੁੰਦਾ ਤਾਂ ਇਹ ਸਰੀਰ ਦੇ ਹੇਠਲੇ ਹਿੱਸਿਆਂ, ਖਾਸ ਕਰਕੇ ਪੈਰਾਂ ਤੱਕ ਨਹੀਂ ਪਹੁੰਚ ਪਾਉਂਦਾ, ਜਿਸ ਦੇ ਕਾਰਨ ਉੱਥੇ ਗਰਮੀ ਨਹੀਂ ਪਹੁੰਚਦੀ ਅਤੇ ਪੈਰ ਠੰਡੇ ਰਹਿੰਦੇ ਨੇ। ਅਜਿਹੇ ਦੇ ਵਿੱਚ ਸਾਵਧਾਨ ਰਹਿਣ ਦੀ ਲੋੜ ਹੈ ਤੇ ਆਪਣੇ ਲੋੜੀਂਦੇ ਡਾਕਟਰ ਨੂੰ ਇਸ ਦੇ ਬਾਰੇ ਜ਼ਰੂਰ ਦੱਸੋ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸ਼ੂਗਰ ਦੀ ਵੀ ਸਮੱਸਿਆ ਹੋ ਸਕਦੀ ਹੈ। ਸ਼ੂਗਰ ਦੇ ਮਰੀਜ਼ਾਂ ਦੀਆਂ ਖੂਨ ਦੀਆਂ ਨਾੜੀਆਂ ਅਤੇ ਨਾੜੀਆਂ ਦੇ ਉੱਤੇ ਦਬਾਅ ਵਧਣ ਦੇ ਕਾਰਨ ਖੂਨ ਸੰਚਾਰ ਪ੍ਰਭਾਵਿਤ ਹੋ ਸਕਦਾ ਹੈ, ਜਿਸ ਦੇ ਕਾਰਨ ਪੈਰ ਠੰਡੇ ਰਹਿੰਦੇ ਨੇ ਜਾਂ ਫਿਰ ਸੁੰਨ ਹੋ ਸਕਦੇ ਨੇ। ਇਹ ਜਿਹੜੀ ਕਿ ਨਿਊਰੋਪੈਥੀ ਦੀ ਸਮੱਸਿਆ ਹੈ ਜੋ ਨਰਵਸ ਸਿਸਟਮ ਨੂੰ ਪ੍ਰਭਾਵਿਤ ਕਰ ਸਕਦੀ ਹੈ। ਸ਼ੂਗਰ ਦੇ ਮਰੀਜ਼ਾਂ ਨੂੰ ਅਜਿਹੇ ਕਿਸੇ ਵੀ ਸੰਕੇਤ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਫਿਰ ਆਉਂਦਾ ਹੈ ਥਾਇਰਾਇਡ। ਥਾਇਰਾਇਡ ਗਲੈਂਡ ਦੇ ਅਸੰਤੁਲਿਤ ਕਾਰਨ ਸਰੀਰ ਦਾ ਤਾਪਮਾਨ ਕੰਟਰੋਲ ਨਹੀਂ ਹੁੰਦਾ। ਜਿਹੜੇ ਕਿ ਹਾਈਪੋਥਾਇਰਾਇਡਜ਼ ਸਰੀਰ ਦੀ ਤਾਪਮਾਨ ਸੰਵੇਦਨਸ਼ੀਲਤਾ ਨੂੰ ਪ੍ਰਭਾਵਿਤ ਕਰਦਾ ਹੈ, ਜਿਸ ਦੇ ਕਾਰਨ ਪੈਰਾਂ ਨੂੰ ਕੰਬਲ ਦੇ ਵਿੱਚ ਢੱਕਣ ਤੋਂ ਬਾਵਜੂਦ ਵੀ ਗਰਮ ਨਹੀਂ ਹੁੰਦੇ। ਜੇਕਰ ਇਹ ਸਮੱਸਿਆ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਥਾਇਰਾਇਡ ਦੀ ਸਮੱਸਿਆ ਹੋ ਸਕਦੀ ਹੈ ਤੇ ਉਸ ਦਾ ਸੰਕੇਤ ਵੀ ਦੇ ਸਕਦੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਫਿਰ ਆਉਂਦਾ ਹੈ ਐਨੀਮੀਆ। ਸਰੀਰ ਦੇ ਵਿੱਚ ਖੂਨ ਦੀ ਕਮੀ ਹੋਣਾ ਅਨੀਮੀਆ ਹੈ। ਇਹ ਬਿਮਾਰੀ ਜਿਹੜੀ ਕਿ ਸਰੀਰ ਦੇ ਸਾਰੇ ਹਿੱਸਿਆਂ ਦੇ ਵਿੱਚ ਆਕਸੀਜਨ ਦੀ ਸਹੀ ਮਾਤਰਾ ਨਹੀਂ ਪਹੁੰਚ ਪਾਉਂਦੀ, ਜਿਸ ਦੇ ਕਾਰਨ ਪੈਰ ਠੰਡੇ ਰਹਿੰਦੇ ਨੇ ਅਤੇ ਥਕਾਵਟ ਮਹਿਸੂਸ ਹੁੰਦੀ ਹੈ। ਤਾਂ ਆਇਰਨ ਦੀ ਕਮੀ ਤੋਂ ਪੀੜਿਤ ਲੋਕਾਂ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਫਿਰ ਆਉਂਦਾ ਹੈ ਨਸ਼ਾ, ਜਿਹੜੀ ਕਿ ਥੋੜ੍ਹੀ ਨਸਾਂ ਹੁੰਦੀਆਂ ਨੇ ਉਹਦੀਆਂ ਸਮੱਸਿਆਵਾਂ, ਨਾੜੀਆਂ ਦੇ ਵਿੱਚ ਸੋਜ ਜਾਂ ਫਿਰ ਰੇਡੋਨ ਸਿੰਡਰੋਮ ਜਾਂ ਫਿਰ ਸੰਚਾਰ ਸੰਬੰਧੀ ਸਮੱਸਿਆਵਾਂ ਕਾਰਨ ਪੈਰ ਠੀਕ ਤਰ੍ਹਾਂ ਗਰਮ ਨਹੀਂ ਹੋ ਪਾਉਂਦੇ। ਘੰਟਿਆਂ ਬੱਧੀ ਰਜਾਈਆਂ ਅਤੇ ਕੰਬਲਾਂ ਦੇ ਵਿੱਚ ਬੈਠਣ ਦੇ ਬਾਵਜੂਦ ਵੀ ਉਹ ਤੁਹਾਡੇ ਪੈਰ ਠੰਡੇ ਹੀ ਰਹਿੰਦੇ ਨੇ। ਨਸਾਂ ਦੇ ਨਾਲ ਜੁੜੀਆਂ ਅਜਿਹੀਆਂ ਸਮੱਸਿਆਵਾਂ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ ਤੇ ਆਪਣੇ ਨੇੜਲੇ ਡਾਕਟਰ ਨੂੰ ਇਸ ਦੇ ਬਾਰੇ ਜ਼ਰੂਰ ਦੱਸੋ ਤੇ ਆਪਣਾ ਇਲਾਜ ਕਰਵਾਓ।